ਪੰਜਾਬ ਇੱਕ ਵਿਲੱਖਣ ਸੂਬਾ ਹੈ। ਵਿਲੱਖਣ ਸੂਬਾ ਹੋਣ ਦੇ ਨਾਲ ਨਾਲ ਇਸ ਦੀਆਂ ਦਿੱਕਤਾਂ, ਪਰੇਸ਼ਾਨੀਆਂ ਬਾਕੀ ਸੂਬਿਆਂ ਨਾਲੋਂ, ਬਾਕੀ ਦੇਸ਼ ਨਾਲੋਂ ਅਲੱਗਾ ਮੰਨੀਆਂ ਜਾਂਦੀਆਂ ਨੇ ਔਰ ਉਸੇ ਦੇ ਵਿੱਚ ਪੰਜਾਬ ਕਿਸ ਤਰ੍ਹਾਂ ਨਿਘਾਰ ਵੱਲ ਗਿਆ ਆ, ਉਹਦੇ ਕਾਰਨ ਵੀ ਬਾਕੀ ਦੇਸ਼ ਨਾਲੋਂ ਅੱਡ ਮੰਨੇ ਜਾਂਦੇ ਨੇ। ਉਸੇ ਨੂੰ ਲੈ ਕੇ ਜੇ ਗੱਲ ਕੀਤੀ ਜਾਵੇ ਪੰਜਾਬ ਦੀ ਸਿਆਸਤ ਦੀ, ਲੰਘੇ ਸਮੇਂ ਦੇ ਵਿੱਚ ਪੰਜਾਬ ਦੀ ਸਿਆਸਤ ਨੇ ਪੰਜਾਬ ਨੂੰ, ਪੰਜਾਬ ਦੇ ਸਰੋਤਾਂ ਨੂੰ, ਪੰਜਾਬ ਦੇ ਨੌਜਵਾਨਾਂ ਨੂੰ, ਬਜ਼ੁਰਗਾਂ ਨੂੰ, ਜਵਾਨਾਂ ਨੂੰ, ਬੱਚਿਆਂ ਨੂੰ ਕਿਸ ਤਰ੍ਹਾਂ ਪ੍ਰਭਾਵਿਤ ਕੀਤਾ, ਪੰਜਾਬ ਦੇ ਉਦਯੋਗ ਨੂੰ, ਪੰਜਾਬ ਦੀ ਖੇਤੀ ਨੂੰ ਕਿਸ ਹੱਦ ਤੱਕ ਪ੍ਰਭਾਵਿਤ ਕੀਤਾ ਆ, ਉਸ ਨੂੰ ਲੈ ਕੇ ਵੀ ਵੱਖ-ਵੱਖ ਕਿਸਮ ਦੀਆਂ ਚਰਚਾਵਾਂ ਹੁੰਦੀਆਂ ਰਹਿੰਦੀਆਂ ਨੇ। ਪਰ ਅਸਲ ਮਾਇਨੇ ਦੇ ਵਿੱਚ ਉਹ ਕਾਰਨ ਕਿਹੜੇ ਨੇ, ਕਿਹੜੇ ਕਾਰਨ ਨੇ ਜਿਨ੍ਹਾਂ ਨੇ ਪੰਜਾਬ ਨੂੰ ਇੰਨਾ ਹੇਠਲੇ ਪੱਧਰ ਦੇ ਉੱਤੇ ਲਿਆ ਕੇ ਸਿੱਟ ਦਿੱਤਾ, ਭਾਵੇਂ ਉਹ ਆਰਥਿਕ ਪੱਧਰ ਹੋਵੇ, ਇਕਨੋਮਿਕ ਪੱਧਰ ਜਿਹਨੂੰ ਕਹਿੰਦੇ ਆ, ਜਾਂ ਫਿਰ ਦੂਜੇ ਪਾਸੇ ਧਾਰਮਿਕ ਜਾਂ ਫਿਰ ਸਿਆਸੀ ਪੱਧਰ ਹੋਵੇ, ਕਿ ਕਿਹਨਾਂ ਹਾਲਾਤਾਂ ਦੇ ਚੱਲਦੇ ਪੰਜਾਬ ਇਸ ਹੱਦ ਤੱਕ ਨਿਘਾਰ ਵੱਲ ਚਲੇ ਗਿਆ, ਉਹਨਾਂ ਚੀਜ਼ਾਂ ਨੂੰ ਲੈ ਕੇ ਸਪਸ਼ਟ ਤੌਰ ਦੇ ਉੱਤੇ ਕੋਈ ਕਾਰਨ ਬਿਆਨ ਕਰਨੇ ਕਈ ਵਾਰ ਅਸੰਭਵ ਹੋ ਜਾਂਦੇ ਨੇ। ਪਰ ਇਹਨਾਂ ਮਸਲਿਆਂ ਦੇ ਉੱਤੇ cm bhgwant maan ਜ਼ਰੂਰ ਤਿੱਖੇ ਸ਼ਬਦਾਂ ਦੇ ਨਾਲ ਲੰਘੀਆਂ ਪੁਰਾਣੀ ਰਵਾਇਤੀ ਪਾਰਟੀਆਂ ਦੇ ਉੱਤੇ ਨਿਸ਼ਾਨੇ ਸਾਧ ਰਹੇ ਨਜ਼ਰ ਆਏ ਨੇ। ਉਹਨਾਂ ਨੇ ਸਾਫ਼ ਸ਼ਬਦਾਂ ਦੇ ਵਿੱਚ ਲੰਘੀਆਂ ਸਰਕਾਰਾਂ ਨੂੰ, ਸ਼੍ਰੋਮਣੀ akali dal ਤੇ congress party ਦੀਆਂ ਸਰਕਾਰਾਂ ਨੂੰ ਨਿਸ਼ਾਨੇ ਤੇ ਲਿਆ ਔਰ ਨਾਲ ਦੀ ਨਾਲ ਕਿਹਾ ਕਿ ਇਹਨਾਂ ਦੋਵੇਂ ਪਾਰਟੀਆਂ ਨੇ ਪੰਜਾਬ ਨੂੰ ਨਿਘਾਰ ਛੱਡਿਆ, ਨਿਘਾਰ ਵੱਲ ਧੱਕ ਛੱਡਿਆ ਆ। ਦਾ ਭਾਵੇਂ ਗੱਲ ਕੀਤੀ ਜਾਵੇ ਪੰਜਾਬ ਦੇ ਸਿਰ ਚੜ੍ਹੇ ਕਰਜ਼ੇ ਦੀ, ਭਾਵੇਂ ਗੱਲ ਕੀਤੀ ਜਾਵੇ ਪੰਜਾਬ ਦੀ ਕਿਸਾਨੀ ਦੀ ਬਦਹਾਲੀ ਦੀ, ਜਾਂ ਫਿਰ ਜਿਹੜੇ ਮੁੱਦਿਆਂ ਦੇ ਉੱਤੇ ਹੁਣ ਸਿਆਸਤ ਕੀਤੀ ਜਾਂਦੀ ਹੈ, ਜਿਵੇਂ ਬੰਦੀ ਸਿੰਘਾਂ ਦੀ ਰਿਹਾਈ ਦਾ ਮੁੱਦਾ, ਜਿਵੇਂ ਐਸ ਵਾਈ ਐਲ ਦਾ ਮੁੱਦਾ, ਜਿਵੇਂ ਪੰਜਾਬ ਦੀ ਕਿਸਾਨੀ ਦਾ ਮੁੱਦਾ, ਪੰਜਾਬ ਦੇ ਕਿਸਾਨੀ ਅੰਦੋਲਨ ਦਾ ਮੁੱਦਾ, ਇਹਨਾਂ ਮਸਲਿਆਂ ਦੇ ਉੱਤੇ ਉੱਗ ਕੇ ਸਿਆਸਤ ਜ਼ਰੂਰ ਕੀਤੀ ਜਾ ਰਹੀ ਹੈ। ਉੱਗ ਕੇ ਇਹਨਾਂ ਮਸਲਿਆਂ ਦੇ ਵਿੱਚ ਜਾ ਕੇ ਇਹਨਾਂ ਮਸਲਿਆਂ ਦੀ ਆੜ ਦੇ ਵਿੱਚ ਸਿਆਸੀ ਲਾਹੇ ਲੈਣ ਦੀ ਕੋਸ਼ਿਸ਼ ਜ਼ਰੂਰ ਕੀਤੀ ਜਾਂਦੀ ਹੈ। ਪਰ ਆਖਿਰ ਇਹਨਾਂ ਮਸਲਿਆਂ ਨੂੰ ਪੈਦਾ ਕਰਨ ਵਾਲਾ ਕੌਣ ਹੈ? ਆਖਿਰ ਇਹਨਾਂ ਮਸਲਿਆਂ ਦੀ ਹੋਂਦ ਕਿਸ ਤਰ੍ਹਾਂ ਪੰਜਾਬ ਦੇ ਵਿੱਚ ਆਈ? ਕਿਸ ਤਰ੍ਹਾਂ ਪੰਜਾਬ ਦੇ ਲੋਕ, ਪੰਜਾਬ ਦੀ ਜਵਾਨੀ, ਪੰਜਾਬ ਦੇ ਕਿਸਾਨ, ਪੰਜਾਬ ਦੀ ਆਵਾਮ ਇਹਨਾਂ ਮਸਲਿਆਂ ਨਾਲ ਜੂਝਣ ਲੱਗੀ? ਦੇਖਦੇ ਹੀ ਦੇਖਦੇ ਇਹ ਮਸਲੇ ਅਚਾਨਕ ਸਾਹਮਣੇ ਆ ਗਏ ਔਰ ਨਾਲ ਦੀ ਨਾਲ ਪੰਜਾਬ ਦੇ ਲੋਕ ਇਹਨਾਂ ਨਾਲ ਜੂਝਣ ਲੱਗ ਗਏ। ਕਿਹਦੀ ਜ਼ਿੰਮੇਵਾਰੀ ਬਣਦੀ ਹੈ, ਕਿਹਦਾ ਇਲਜ਼ਾਮ ਹੈ, ਕਿਹਦਾ ਦੋਸ਼ ਹੈ ਔਰ ਕਿਹੜੇ ਦੋਸ਼ਾਂ ਦੇ ਆਧਾਰ ਦੇ ਉੱਤੇ ਕਿਹਨੂੰ ਜ਼ਿੰਮੇਵਾਰ ਸਾਬਿਤ ਕਰਨਾ ਚਾਹੀਦਾ? ਇਹਨਾਂ ਮਸਲਿਆਂ ਨੂੰ ਲੈ ਕੇ ਇੱਕ ਨਾਮ ਨਿਰਧਾਰਿਤ ਕਰਨਾ ਕਈ ਵਾਰ ਔਖਾ ਹੋ ਜਾਂਦਾ ਤੇ ਉਸੇ ਔਖ ਨੂੰ ਸੌਖ ਵਿੱਚ cm bhgwant maan ਨੇ ਬਦਲਿਆ। ਆਪਣੇ ਭਾਸ਼ਣ ਦੌਰਾਨ ਜਿੱਥੇ ਵੋਟਰਾਂ ਨੂੰ ਅਪੀਲ ਕੀਤੀ ਹੈ ਕਿ ਆਪਣਾ ਵੋਟ ਦੇਖ ਸਮਝ ਕੇ ਲੰਘੇ ਦੋ ਸਾਲਾਂ ਦਾ ਰਿਪੋਰਟ ਕਾਰਡ ਪੇਸ਼ ਕਰਕੇ ਉਸ ਰਿਪੋਰਟ ਕਾਰਡ ਦੇ ਆਧਾਰ ਦੇ ਉੱਤੇ ਵੋਟ ਪਾਉਣ ਦੇ ਲਈ ਅਪੀਲ ਕੀਤੀ, ਉੱਥੇ ਹੀ ਉਹਨਾਂ ਨੇ ਉਹ ਨਾਮ ਵੀ ਸੁਜੈਸਟ ਕੀਤੇ ਨੇ, ਉਹਨਾਂ ਨੇ ਉੱਥੇ ਉਹਨਾਂ ਨੇ ਉਹ ਨਾਮ ਵੀ ਦੱਸੇ ਨੇ ਜਿਨ੍ਹਾਂ ਨੇ ਪੰਜਾਬ ਨੂੰ ਨਿਘਾਰ ਵੱਲ ਧੱਕਿਆ। ਆਖਿਰ cm bhgwant maan ਨੇ ਵਿਰੋਧੀ ਪਾਰਟੀਆਂ ਨੂੰ ਕੀ ਕਿਹਾ, ਆਓ ਸੁਣ ਲੈਂਦੇ ਹਾਂ।
ਤਰੀਕਾ ਦੇਖੋ ਕਿੰਨਾ ਵਧੀਆ ਡੈਮੋਕ੍ਰੇਸੀ ਦਾ ਕਿ ਸ਼ਾਮ ਚੁਰਾਸੀ ਦੇ ਲਗਭਗ ਦੋ ਲੱਖ ਲੋਕਾਂ ਨੇ ਇੱਕ ਬੰਦਾ ਚੁਣਿਆ ਕਿ ਭਾਈ ਤੂੰ ਸਾਡੀ ਗੱਲ ਸਰਕਾਰ ਤੱਕ ਪਹੁੰਚਾਵੇਂਗਾ, ਅਸੀਂ ਸਿੱਧੇ ਨਹੀਂ ਜਾਣਾ ਉੱਥੇ, ਤੂੰ ਸਾਡਾ ਪੁਲ ਹੈ।
ਤੂੰ ਉੱਥੇ, ਅਸੀਂ ਤੇਰੇ ਕੋਲੇ ਆਵਾਂਗੇ, ਤੂੰ ਅੱਗੇ ਪਹੁੰਚਾਵੇਂਗਾ, ਤਾਂ ਹੱਲ ਹੋਣਾ ਚਾਹੀਦਾ। ਇਸੇ ਤਰ੍ਹਾਂ ਨੌ ਦਸ ਹਲਕਿਆਂ ਦਾ ਇੱਕ ਐਮਪੀ ਹੁੰਦਾ, ਉਹਦਾ ਕੰਮ ਹੁੰਦਾ ਤੂੰ ਸੈਂਟਰ ਨਾਲ ਗੱਲ ਕਰੇਂਗਾ, ਤੂੰ ਸਾਡੇ ਹੱਕਾਂ ਦੀ ਗੱਲ ਪਾਰਲੀਮੈਂਟ 'ਚ ਕਰੇਂਗਾ, ਅਸੀਂ ਤੇਰੇ ਕੋਲੇ ਆਵਾਂਗੇ, ਤੂੰ ਸੈਂਟਰ ਸਰਕਾਰ ਕੋਲੇ ਜਾਵੇਂਗਾ ਤੇ ਸਾਡੇ ਮਸਲੇ ਹੱਲ ਕਰਾ ਕੇ ਲਿਆਵੇਂਗਾ। ਪਰ ਕੀ ਹੁੰਦਾ ਰਿਹਾ? ਇੱਕ ਬੰਦੇ ਨੂੰ ਅਧਿਕਾਰ ਦੇ ਦਿੱਤੇ ਗਏ, ਉਹ ਕਹਿੰਦਾ ਤੂੰ ਚੁੱਪ ਕਰ ਜਾ, ਕੁਝ ਨਹੀਂ ਹੁੰਦਾ। ਕੋਈ ਇੰਡਸਟਰੀ ਨਹੀਂ ਆਈ, ਬਲਕਿ ਜਿਹੜੀ ਹੈਗੀ ਸੀ ਉਹ ਵੀ ਭੱਜਣ ਲੱਗ ਗਈ, ਬਦੀ ਨੂੰ ਤੁਰ ਗਏ, ਮੱਧ ਪ੍ਰਦੇਸ਼ ਨੂੰ ਤੁਰ ਗਏ, ਕਿਉਂਕਿ ਸਰਕਾਰਾਂ ਦੀ ਨਿਗਾਹ ਵਪਾਰੀ ਦੇ ਪ੍ਰੋਫਿਟ ਤੇ ਹੋ ਗਈ। ਜਦੋਂ ਸਰਕਾਰ ਵਪਾਰੀ ਦੇ ਬੈਲੈਂਸ ਸ਼ੀਟ ਤੇ, ਉਹਦੇ ਪ੍ਰੋਫਿਟ ਤੇ ਲਾਲਚੀ ਅੱਖਾਂ ਨਾਲ ਦੇਖਣ ਲੱਗ ਜੇ, ਫਿਰ ਉਹ ਇੰਡਸਟਰੀ ਬਚ ਨਹੀਂ ਸਕਦੀ ਜੀ। ਕਿਉਂਕਿ ਜਿਸ ਦੇਸ਼ ਕਾ ਰਾਜਾ ਵਪਾਰੀ, ਉਸ ਦੇਸ਼ ਕੀ ਜਨਤਾ ਭਿਖਾਰੀ। ਜਦੋਂ ਰਾਜੇ ਆਪ ਹੀ ਵਪਾਰ ਕਰਨ ਲੱਗ ਗਏ, ਫਿਰ ਕਿਸੇ ਹੋਰ ਨੂੰ ਕਿਉਂ ਉੱਠਣ ਦੇਣਗੇ ਉਹ? ਆਹ ਕੰਮ ਹੋਇਆ ਪੰਜਾਬ ਨਾਲ। ਦੋ ਬੰਦੇ, ਚਲੋ ਆਪਾਂ ਪਿਛਲੇ ਪੱਚੀ ਸਾਲ ਹੀ ਲਾ ਲਈਏ, ਦੋ ਬੰਦਿਆਂ ਨੇ ਰਾਜ ਕੀਤਾ ਪਿਛਲੇ ਪੱਚੀ ਸਾਲ ਤੋਂ, ਸਿਰਫ ਦੋ ਬੰਦੇ, captain ਤੇ ਬਾਦਲ। ਕੀ ਕੀਤਾ ਜੀ ਉਹਨਾਂ ਨੇ? ਆਪਣੇ ਮਹਿਲ ਉਸਰ ਗਏ, ਪਹਾੜਾਂ ਦੇ ਵਿੱਚ ਵੱਡੇ ਵੱਡੇ ਸੈਵਨ ਸਟਾਰ ਹੋਟਲ ਬਣ ਗਏ, ਆਪਣੀਆਂ ਬੱਸਾਂ, ਆਪਣੇ ਹੋਟਲ ਢਾਬੇ, ਆਪਣਾ ਬਹੁਤ ਕੁਝ ਬਣ ਗਿਆ। ਜਨਤਾ ਜਨਤਾ ਤਰਸਦੀ ਰਹਿ ਗਈ। ਫਿਰ ਜਨਤਾ ਨੇ ਇੱਕ ਦਿਨ ਤਾਂ ਦੇਖਣਾ ਹੀ ਹੁੰਦਾ ਨਾ, ਸੌ ਦਿਨ ਚੋਰ ਦਾ, ਇੱਕ ਦਿਨ ਸਾਧ ਦਾ। ਦਸ ਮਾਰਚ ਦੋ ਹਜ਼ਾਰ ਬਾਈ ਨੂੰ ਸਾਧ ਦਾ ਦਿਨ ਆ ਗਿਆ, ਤੇ ਜਦੋਂ ਸਾਧ ਦਾ ਦਿਨ ਆ ਗਿਆ ਤਾਂ ਫਿਰ ਚੋਰਾਂ ਨੂੰ ਭਾਜੜਾਂ ਪੈ ਗਈਆਂ। ਤੇ ਤੁਸੀਂ ਆਪ ਚੁਣ ਲਿਆ, ਤੁਸੀਂ ਨਵੇਂ ਮੁੰਡੇ ਚੁਣ ਲਏ, ਤੁਸੀਂ ਜਨਰੇਸ਼ਨ ਹੀ ਬਦਲ ਕੇ ਰੱਖਤੀ ਰਾਜਨੀਤੀ ਦੀ। ਤਾਂ ਫਿਰ ਸਾਡਾ ਫਰਜ਼ ਬਣਦਾ ਕਿ ਅਸੀਂ ਉਹਦੀ ਖੁਸ਼ੀ ਨਾ ਮਨਾਈਏ, ਅਸੀਂ ਪਹਿਲਾਂ ਲੋਕਾਂ ਨੂੰ ਪੁਰਾਣੇ ਘਾਟੇ ਪੂਰੇ ਕਰਕੇ ਦੇਈਏ। ਲੋਕਾਂ ਨੂੰ ਜਦੋਂ ਖੁਸ਼ੀ ਮਨਾਉਣ ਦਾ ਮੌਕਾ ਮਿਲ ਗਿਆ, ਪਹਿਲਾਂ ਲੋਕਾਂ ਨੂੰ ਖੁਸ਼ੀ ਮਨਾ ਲੈਣ ਦਿਓ, ਫਿਰ ਸਰਕਾਰਾਂ ਖੁਸ਼ੀ ਮਨਾਉਂਦੀਆਂ।
Subscribe to One India channel and never miss an update.